Laadli (ਭਾਗ ਅਠਾਰਾਂ)। ਇਸ ਕਹਾਣੀ ਨੂੰ ਸਮਝਣ ਲਈ ਕਹਾਣੀ ਦੇ ਪਿਛਲੇ ਭਾਗ ਜ਼ਰੂਰ ਪੜ੍ਹਨਾ ਜੀ ਤੇ ਕਹਾਣੀ ਨਾਲ ਜੁੜੇ ਰਹੋ ਤਾਂ ਜੋ ਮੈਂ ਅਗਲਾ ਭਾਗ ਬਹੁਤ ਜਲਦੀ ਪੋਸਟ ਕਰ ਸਕਾਂ। ਚਲੋ ਸ਼ੁਰੂ ਕਰੀਏ ਫਿਰ। ਸੁੱਖੀ ਸਾਂਦੀ ਹੁਣ ਬਿੰਦਰੋ ਦਾ ਵਿਆਹ ਹੋਇਆ। ਹੁਣ ਬਰਾਤ ਦੀ ਵਾਪਸੀ ਦੀ ਤਿਆਰੀ ਸੀ। ਗੁਰਭੇਜ ਤਾਂ ਕਹਿਣ ਲੱਗਾ ਕਿ ਅਸੀਂ ਇੱਥੋਂ ਹੀ ਗੁਰੂ ਘਰ ਮੱਥਾ ਟੇਕ ਕੇ ਵਾਪਸੀ ਲਈ ਜਾਣਾ ਵਾ, ਪਰ ਮਲਕੀਤ ਨੇ ਕਿਹਾ ਕਿ ਘਰ ਫੇਰਾ ਪਵਾ ਕੇ ਜਾਣਾ, ਕੁਝ ਥੋੜ੍ਹਾ ਬਾਹਲਾ ਸਮਾਨ ਆ, ਕੱਪੜੇ ਲੱਤੇ ਆ ਬਿੰਦਰੋ ਦੇ ਦੇਣ ਵਾਲੇ। ਹੁਣ ਘਰੋਂ ਹੀ ਵਿਦਾ ਹੋਣਾ ਸੀ ਬਿੰਦਰੋ ਨੇ, ਤਾਂ ਸਾਰੇ ਘਰ ਲਈ ਚੱਲ ਪਏ। ਪਹਿਲਾਂ ਮਲਕੀਤ ਹੁਰੀਂ ਚਲੇ ਗਏ, ਚਾਹ ਪਾਣੀ ਦਾ ਇੰਤਜ਼ਾਮ ਜੋ ਕਰਨਾ ਸੀ। ਮਗਰੋਂ ਅੱਧੇ ਕੁ ਘੰਟੇ ਬਾਅਦ ਬਿੰਦਰੋ ਸਹੁਰੇ ਪਰਿਵਾਰ ਨਾਲ ਕਾਰ 'ਤੇ ਆਈ। ਆਂਢ ਗੁਆਂਢ ਸਾਰਾ ਵੇਖ ਰਿਹਾ ਸੀ ਆਪੋ ਆਪਣੇ ਦਰਾਂ 'ਚ ਖਲੋ ਕੇ। ਮੰਜਿਆਂ 'ਤੇ ਸਾਫ਼ ਸੁਥਰੀਆਂ ਚੱਦਰਾਂ ਵਿਛਾ ਦਿੱਤੀਆਂ ਗਈਆਂ, ਕੁਝ ਕੁਰਸੀਆਂ ਵਿਹੜੇ ਵਿੱਚ ਡਾਹ ਦਿੱਤੀਆਂ ਗਈਆਂ। ਸ਼ਿੰਦਰੋ ਤੇ ਗੁੱਡੀ ਮਾਂ ਦੇ ਕਹਿਣ 'ਤੇ ਸਾਰਿਆਂ ਲਈ ਦੁੱਧ ਪੱਤੀ, ਬੂੰਦੀ ਵਾਲੇ ਘਰ ਦੇ ਬਣਾਏ ਲੱਡੂ, ਮੱਠੀਆਂ, ਸੇਵੀਆਂ ਲੈ ਆਈਆਂ। ਗੁਰਭੇਜ ਦੀ ਭੈਣ ਦਾ ਧਿਆਨ ਗੁੱਡੀ ਵਿੱਚ ਹੀ ਸੀ। ਬਾਰ-ਬਾਰ ਗੁੱਡੀ ਨੂੰ ਖਲੋਤੀ ਨੂੰ ਵੇਖ ਕੇ ਆਪਦੇ ਕੋਲ ਬੈਠਣ ਲਈ ਕਹਿ ਰਹੀ ਸੀ। ਗੁੱਡੀ ਬਿੰਦਰੋ ਦੇ ਵਿਆਹ 'ਚ ਆਪਣਾ ਸਭ ਕੁਝ ਭੁੱਲ ਗਈ ਤੇ ਅੱਗੇ ਹੋ ਕੇ ਭੱਜ-ਭੱਜ ਕੇ ਮਾਂ ਦੇ ਕਹਿਣ ਅਨੁਸਾਰ ਕੰਮ ਕਰੀ ਜਾ ਰਹੀ ਸੀ। ਜਵਾਈ ਸੁਰਿੰਦਰ ਤੇ ਬਿੰਦਰੋ ਦੀਆਂ ਕੁਝ ਫੋਟੋਆਂ ਵੀ ਖਿੱਚੀਆਂ ਗਈਆਂ, ਜੋ ਸੁਰਿੰਦਰ ਬਾਹਰੋਂ ਕੈਮਰਾ ਲੈ ਕੇ ਆਇਆ ਸੀ ਉਸ ਨਾਲ। ਫਿਰ ਮਾਪਿਆਂ ਤੇ ਭੈਣਾਂ ਨਾਲ ਵੀ ਫੋਟੋਆਂ ਖਿੱਚੀਆਂ ਗਈਆਂ। ਇੱਕ ਫੋਟੋ ਵਿੱਚ ਕਮਲ ਤੇ ਉਹਦਾ ਪ੍ਰਾਹੁਣਾ ਤੇ ਪਿੱਛੇ ਗੁੱਡੀ ਵੀ ਖਲੋਤੀ ਹੋਈ ਸੀ, ਕਿਸੇ ਨੇ ਉਹ ਵੀ ਖਿੱਚ ਦਿੱਤੀ। ਸੰਤੋਖੀ ਅੰਦਰ ਬਿੰਦਰੋ ਲਈ ਬਣਾਇਆ ਸੋਨੇ ਤੇ ਚਾਂਦੀ ਦਾ ਥੋੜ੍ਹਾ ਬਾਹਲਾ ਸਮਾਨ ਦੇ ਰਹੀ ਸੀ, ਪਰ ਸੁਰਿੰਦਰ ਨੇ ਲੈਣ ਤੋਂ ਮਨ੍ਹਾ ਕਰ ਦਿੱਤਾ। ਗੁਰਭੇਜ ਹੋਰੀਂ ਵੀ ਮਨ੍ਹਾ ਕਰਨ ਲੱਗੇ ਕਿ ਕੁਝ ਨਹੀਂ ਚਾਹੀਦਾ ਸਾਨੂੰ, ਧੀ ਦਿੱਤੀ ਆ, ਸਭ ਤੋਂ ਵੱਡਾ ਉਪਹਾਰ ਤਾਂ ਉਹੀ ਆ। ਪਰ ਮਾਪਿਆਂ ਨੇ ਬਹੁਤ ਜ਼ੋਰ ਲਾਇਆ ਕਿ ਕੁਝ ਜ਼ਿਆਦਾ ਨਹੀਂ, ਥੋੜ੍ਹਾ ਬਾਹਲਾ ਹੀ ਆ, ਪਿਆਰ ਨਾਲ ਦੇ ਰਹੇ ਹਾਂ। ਪਰ ਸੁਰਿੰਦਰ ਨੇ ਹੱਥ ਜੋੜ ਦਿੱਤੇ ਕਿ ਕੁਝ ਨਹੀਂ ਚਾਹੀਦਾ। ਜੋ ਥੋੜ੍ਹੇ ਬਾਹਲੇ ਕਾਰ ਵਿਹਾਰ ਸੀ ਉਹ ਹੁਣ ਨਿਪੇਰੇ ਚੜ੍ਹ ਗਏ ਤੇ ਹੁਣ ਵਿਦਾਈ ਦੀ ਤਿਆਰੀ ਸੀ। ਹੁਣ ਸਾਰੇ ਜਾਣੇ ਜਾਣ ਨੂੰ ਕਾਹਲੇ ਸਨ, ਉੱਠ ਖਲੋਤੇ। ਪੇਕੇ ਕੰਨੀਓਂ ਸਾਰਿਆਂ ਦੀਆਂ ਅੱਖਾਂ ਹੁਣ ਨਮ ਜਿਹੀਆਂ ਹੋ ਗਈਆਂ। ਬਿੰਦਰੋ ਨੂੰ ਸੰਤੋਖੀ ਨੇ ਸਭ ਤੋਂ ਪਹਿਲਾਂ ਨਾਨੀ ਨੂੰ ਮਿਲਣ ਨੂੰ ਕਿਹਾ। ਨਾਨੀ ਬਿਮਾਰ ਜੋ ਸੀ, ਇੱਕ ਪਾਸੇ ਮੰਜੇ 'ਤੇ ਹੀ ਪਈ ਹੋਈ ਸੀ, ਉਹਨੂੰ ਉਹ ਤੋਂ ਉੱਠਿਆ ਵੀ ਨਹੀਂ ਸੀ ਜਾ ਰਿਹਾ। ਮਗਰੋਂ ਇੱਕ ਇੱਕ ਕਰਕੇ ਹੁਣ ਬਿੰਦਰੋ ਸਾਰਿਆਂ ਨੂੰ ਮਿਲੀ। ਸ਼ਿੰਦਰੋ ਤੇ ਗੁੱਡੀ ਬਹੁਤ ਰੋਈਆਂ। ਬਿੰਦਰੋ ਵੀ ਗੁੱਡੀ ਨੂੰ ਰੋਂਦੀ ਹੋਈ ਛੱਡ ਨਹੀਂ ਰਹੀ ਸੀ। ਮਗਰੋਂ ਬਾਪੂ ਜੀ ਨੂੰ ਤੇ ਮਾਂ ਨੂੰ ਮਿਲਣ ਲੱਗੀ ਬਿੰਦਰੋ। ਮਾਂ ਦੇ ਗਲ ਲੱਗ ਕੇ ਰੋਂਦੀ ਹੋਈ ਕਹਿਣ ਲੱਗੀ, ਹੁਣ ਪਰੇਸ਼ਾਨ ਨਾ ਹੋ, ਹੁਣ ਜਦੋਂ ਮੈਂ ਫੇਰਾ ਪਾਉਣ ਆਉਣਾ ਨਾ, ਉਦੋਂ ਤੱਕ ਤੂੰ ਮੈਨੂੰ ਮੋਟੀ ਦਿਸਣੀ ਚਾਹੀਦੀ ਆ। ਤਾਂ ਮਾਂ ਰੋਂਦੀ ਹੋਈ ਬੋਲੀ, ਕਮਲੀਏ, ਇਹ ਤਾਂ ਮੈਨੂੰ ਤੈਨੂੰ ਕਹਿਣਾ ਚਾਹੀਦਾ, ਦੇਖ ਕਿੰਨਾ ਹੀਰੇ ਵਰਗੇ ਜਵਾਈ ਮਿਲਿਆ, ਹੁਣ ਮੇਰੀ ਧੀ ਖੁਸ਼ ਰਹੇ, ਜੇ ਧੀਆਂ ਸੌਖੀਆਂ ਤਾਂ ਮਾਪੇ ਆਪ ਹੀ ਖੁਸ਼ ਨੇ।
ਮਾਮੇ ਮਾਮੀ ਨੂੰ, ਕਰਨੈਲ ਤੇ ਚਾਚੇ ਨੂੰ ਵੀ ਮਿਲੀ ਬਿੰਦਰੋ। ਮਗਰੋਂ ਪਿਓ ਨੇ ਵੀ ਸਿਰ 'ਤੇ ਹੱਥ ਧਰਿਆ ਤੇ ਬਹੁਤ ਪਿਆਰ ਦਿੱਤਾ, ਨਾਲੇ ਜਵਾਈ ਸੁਰਿੰਦਰ ਨੂੰ ਵੀ ਬਹੁਤ ਪਿਆਰ ਦਿੱਤਾ। ਸੁਰਿੰਦਰ ਨੇ ਹੱਥ ਜੋੜ ਕੇ ਵਿਸ਼ਵਾਸ ਦਿਵਾਇਆ ਕਿ ਕੋਈ ਫਿਕਰ ਨਾ ਕਰਿਓ ਬਿੰਦਰੋ ਦੀ ਤੇ ਗਲੇ ਮਿਲਿਆ ਮਲਕੀਤ ਦੇ। ਸਾਰੇ ਜਾਣੇ ਬਾਹਰ ਕੰਨੀ ਹੋ ਗਏ। ਦੋ ਗੱਡੀਆਂ ਆਈਆਂ ਸਨ, ਇੱਕ ਵਿਆਹ ਵਾਲੀ ਡੋਲੀ ਵਾਲੀ ਕਾਰ ਸੀ ਤੇ ਇੱਕ ਪਿੱਛੇ ਖਲੋਤੀ ਹੋਈ ਸੀ ਵੱਡੀ ਸਾਰੀ ਕਾਰ। ਸਾਰੇ ਜਾਣੇ ਹੁਣ ਵਿੱਚ ਬੈਠ ਗਏ ਕਾਰ ਦੇ। ਬਿੰਦਰੋ ਨੂੰ ਵੀ ਰੋਂਦੀ ਨੂੰ ਅੰਦਰ ਬਿਠਾਇਆ ਗਿਆ। ਗੁਰਭੇਜ ਅੱਗੇ ਬੈਠਾ ਸੀ ਡੋਲੀ ਵਾਲੀ ਕਾਰ 'ਚ। ਭਾਣਜਾ ਕਮਲ ਦਾ ਪ੍ਰਾਹੁਣਾ ਉਹ ਚਲਾ ਕੇ ਲੈ ਕੇ ਆਇਆ ਸੀ ਡੋਲੀ ਵਾਲੀ ਕਾਰ। ਗੁਰਭੇਜ ਬਾਹਰ ਆ ਕੇ ਉਹਨੂੰ ਹਾਕਾਂ ਮਾਰੀ ਜਾਏ ਕਿਉਂਕਿ ਅੰਦਰ ਕੁਝ ਭੁੱਲ ਆਇਆ ਸੀ। ਗੁਰਭੇਜ ਆਵਾਜ਼ਾਂ ਲਗਾਉਣ ਲੱਗਿਆ, ਬਿੱਟੂ ਓਏ ਬਿੱਟੂ, ਜਲਦੀ ਆ, ਕਿੱਥੇ ਚਲਾ ਗਿਆ ਤੂੰ? ਇੰਨੇ ਨੂੰ ਬਿੱਟੂ ਭੱਜ ਕੇ ਆਇਆ। ਪਿੱਛੋਂ ਕਮਲ ਨੇ ਹਾਕ ਮਾਰੀ, ਸੁਣਿਓ ਜਰਾ, ਗੁੱਡੀ ਦੇ ਬਾਪੂ ਜੀ ਦੇ ਪੈਰੀਂ ਹੱਥ ਲਾ ਦਿਓ, ਮੰਮੀ ਨੇ ਕਿਹਾ। ਬਿੱਟੂ ਨੇ ਭੱਜ ਕੇ ਮਲਕੀਤ ਦੇ ਪੈਰੀਂ ਹੱਥ ਲਾਏ ਤੇ ਗਲੇ ਵੀ ਮਿਲਿਆ। ਫਿਰ ਸਾਰਿਆਂ ਨੂੰ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾਈ ਤੇ ਕਾਰ ਵਿੱਚ ਬਹਿ ਗਿਆ। ਗੁਰਭੇਜ ਵੀ ਜਾਣ ਲੱਗਾ ਮਲਕੀਤ ਨੂੰ ਮਿਲਿਆ ਤੇ ਸਾਰਿਆਂ ਨੂੰ ਹੱਥ ਜੋੜ ਕੇ ਗੁੱਡੀ ਤੇ ਸ਼ਿੰਦਰੋ ਦੇ ਸਿਰ ਤੇ ਹੱਥ ਧਰ ਕੇ ਕਾਰ ਵਿੱਚ ਹੀ ਬੈਠ ਗਿਆ। ਹੁਣ ਹੌਲੀ ਹੌਲੀ ਕਰਦੀ ਡੋਲੀ ਵਾਲੀ ਕਾਰ ਤੇਜ਼ ਹੁੰਦੀ ਗਈ, ਹੁੰਦੀ ਗਈ ਤੇ ਗਲੀ ਦਾ ਮੋੜ ਪਾਰ ਕਰ ਗਈ। ਨਾ ਮਗਰੇ ਹੀ ਦੂਜੀ ਕਾਰ ਵੀ ਮੋੜ ਪਾਰ ਕਰ ਗਈ। ਕਿੰਨੀ ਦੇਰ ਮਲਕੀਤ ਹੋਰੀਂ ਦਲਾਂ ਦਰਾਂ 'ਚ ਖਲੋਤੇ ਰਹੇ, ਦੇਖੀ ਗਏ। ਹੌਲੀ ਹੌਲੀ ਕਰਦੇ ਇੱਕ ਇੱਕ ਕਰਕੇ ਸਭ ਅੰਦਰ ਆ ਗਏ, ਪਰ ਮਲਕੀਤ ਹਾਲੇ ਵੀ ਦਰਾਂ ਵਿੱਚ ਖਲੋਤਾ ਹੋਇਆ ਸੀ, ਆਪਣੀ ਧੀ ਬਿੰਦਰੋ ਬਾਰੇ ਸੋਚ ਰਿਹਾ ਸੀ। ਕਹਾਣੀ ਜਾਰੀ ਹੈ ਜੀ, ਮਿਲਦੇ ਹਾਂ ਅਗਲੇ ਭਾਗ ਵਿੱਚ ਬਹੁਤ ਜਲਦੀ, ਜੁੜੇ ਰਹੋ। ਧੰਨਵਾਦ ਜੀ। ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗ ਰਹੀ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ, ਤਾਂ ਜੋ ਅਗਲਾ ਭਾਗ ਜਲਦੀ ਤੋਂ ਜਲਦੀ ਅਪਲੋਡ ਕੀਤਾ ਜਾਵੇ। ਧੰਨਵਾਦ ਜੀ।